Guru Waheguru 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 Waheguru. Waheguru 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 Waheguru.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰੀਕੇ ਨਾਲ ਗੁਰਮੁਖ ਪਿਆਰਿਓ, ਜਦੋਂ ਇਹ ਆਪਾਂ ਅਭਿਆਸ ਕਰਦੇ ਹਾਂ, ਸਿਮਰਨ ਕਰਦੇ ਹਾਂ, ਸਤਿਗੁਰੂ ਕਹਿੰਦੇ ਵੀ ਇਸ ਤਰੀਕੇ ਨਾਲ ਕਰਦੇ ਕਰਦੇ ਅਸੀਂ ਸੁੰਨ 'ਚ ਜਾਣਾ ਹੁੰਦਾ ਵੀ ਸਾਨੂੰ ਨੀਂਦ ਆ ਜੀ। ਜਦੋਂ ਹੁਣ ਅਸੀਂ ਇਹ ਵਾਰ-ਵਾਰ ਸੁੰਨ 'ਚ ਜਾਵਾਂਗੇ, ਸੁੰਨ ਆਪਣਾ ਘਰ ਹੈ। ਇਹ ਜਿਹੜਾ ਸਰੀਰ ਹੈ ਇਸ ਨੂੰ ਬੇਗਾਨਾ ਘਰ ਕਹਿੰਦੇ, ਬੇਗਾਨਾ ਦੇਸ਼ ਕਹਿੰਦੇ, ਇਸ ਨੂੰ ਲੋਕ ਕਹਿੰਦੇ। ਇਧਰ ਜਿਹੜਾ ਖੇਲ ਇਹ ਵਿਚਾਰਾਂ ਦਾ ਚੱਲਦਾ, ਫੁਰਨਿਆਂ ਦਾ ਚੱਲਦਾ। ਜਦੋਂ ਹੁਣ ਆਪਾਂ ਅਭਿਆਸ ਕੀਤਾ, ਵਿਚਾਰਾਂ ਤੋਂ ਸਾਡਾ ਮਨ ਰਹਿਤ ਹੋ ਗਿਆ, ਅਸੀਂ ਸੁੰਨ 'ਚ ਚਲੇ ਗਏ। ਸੁੰਨ ਦੇ ਵਿੱਚੋਂ ਹੀ ਫਿਰ ਸਾਡੀ ਜਿਹੜੀ ਭਗਤੀ, ਉਹ ਭਗਤੀ ਸ਼ੁਰੂ ਹੋਣੀ ਅੱਗੇ। ਇਸ ਵਾਸਤੇ ਫਿਰ ਆਪਾਂ ਨੂੰ ਸਮਝਾਉਂਦੇ ਵੀ ਇੱਧਰ ਦਿਨ ਦੇ ਸਮੇਂ ਬਹਿੰਦੇ ਉੱਠਦੇ, ਕੰਮਕਾਰ ਕਰਦੇ, ਚੱਲਦੇ ਫਿਰਦੇ ਸਿਮਰਨ ਕਰਦੇ ਰਹੋ। ਜਦੋਂ ਕਰਮ ਤੋਂ ਵਿਹਲੇ ਹੁੰਦੇ ਆ, ਉਦੋਂ ਸਿਮਰਨ ਕਰਕੇ ਸੁੰਨ 'ਚ ਚਲੇ ਜਾਓ, ਆਪਦੇ ਘਰ ਚਲੇ ਜਾਓ। ਇਹ ਫਿਰ ਆਪਾਂ ਨੂੰ ਸਤਿਗੁਰਾਂ ਨੇ ਜੀਵਨ ਦੀ ਜਾਂਚ ਸਿਖਾਈ ਬਈ ਸੰਸਾਰ ਦੇ ਵਿੱਚ ਜਿਹੜਾ ਤੁਸੀਂ ਕਰਮ ਕਰਦੇ, ਹੱਥਾਂ ਪੈਰਾਂ ਨਾਲ, ਮੁੱਖ ਦੁਆਰਾ ਨਾਲ ਨਾਲ ਸਿਮਰਨ ਕਰੋ। ਮਹਾਰਾਜ ਫਰਮਾਉਂਦੇ, ਨਾਮਾ ਕਹੇ ਤਿਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਬਈ ਨਾਲ ਨਾਲ ਕਰਮ ਦੇ ਨਾਲ ਨਾਲ ਸਿਮਰਨ ਜਿਹੜਾ ਉਹ ਨਾ ਛੱਡੋ, ਸਿਮਰਨ ਜ਼ਰੂਰ ਕਰੋ। ਜਿਨ੍ਹਾਂ ਨੇ ਵੀ ਫਿਰ ਨਾਲ ਨਾਲ ਕਰਮ ਦੇ ਸਿਮਰਨ ਕੀਤਾ, ਉਹਨਾਂ ਦੇ ਸੰਸਾਰ ਦੇ ਕਰਮ ਵੀ ਸਹਿ ਸੁਭਾਅ ਚੱਲਦੇ ਗਏ ਤੇ ਉਹਨਾਂ ਨੂੰ ਦਰਗਾਹ ਦੇ ਵਿੱਚ ਵੀ ਮਾਣ ਮਿਲਦਾ। ਮਹਾਰਾਜ ਤਾਂਹੀਓ ਫਰਮਾਉਂਦੇ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਹਰ ਗੁਰ ਪੂਰਾ ਰਾਧਿਆ ਦਰਗਾਹ ਸੱਚ ਖਰੀ। ਬਈ ਇੱਕ ਵਾਰ ਅਸੀਂ ਆਪਦੇ ਘਰ ਚਲੇ ਜਾਈਏ ਸਹਿਜ ਅਵਸਥਾ ਦੇ ਵਿੱਚ, ਫਿਰ ਇਹ ਸੰਸਾਰ ਦੇ ਵੀ ਸਹਿਜ ਸੁਭਾਅ ਚੱਲੀ ਜਾਂਦੇ। ਤਾਂ ਕਰਕੇ ਫਿਰ ਆਪਾਂ ਨੂੰ ਸਮਝਾਉਂਦੇ ਸੱਚੇ ਪਾਤਸ਼ਾਹ ਬਈ ਵੱਧ ਤੋਂ ਵੱਧ ਇਹ ਸਿਮਰਨ ਅਭਿਆਸ ਕਰੋ। ਬਹਿੰਦੇ ਉੱਠਦੇ, ਕੰਮ ਕਾਰ ਕਰਦੇ, ਚੱਲਦੇ ਫਿਰਦੇ, ਸੌਂਦੇ ਜਾਗਦੇ, ਕਿਸੇ ਵੀ ਆਪਾਂ ਅਵਸਥਾ 'ਚ ਦ੍ਰਿੜ ਕਰਨਾ ਹੁੰਦਾ। ਮਹਾਰਾਜ ਫਰਮਾਉਂਦੇ, ਸਦਾ ਸਦਾ ਸਿਮਰ ਦਿਨ ਰਾਤ, ਊਠਤ ਬੈਠਤ ਸਾਸ ਗਿਰਾਸ। ਬਈ ਸਦਾ ਹੀ ਸਿਮਰੋ, ਬਹਿੰਦੇ ਉੱਠਦੇ ਚੱਲਦੇ ਫਿਰਦੇ ਲਗਾਤਾਰ ਸਿਮਰ, ਤਾਂ ਕਿ ਸਾਡਾ ਸੁਭਾਅ ਬਣ ਜੇ। ਜਿਵੇਂ ਹੁਣ ਸਾਡੇ ਮਨ ਦਾ ਸੁਭਾਅ ਬਣ ਗਿਆ ਵਿਚਾਰਾਂ 'ਚ ਫੁਰਨਿਆਂ ਦੇ ਵਿੱਚ ਰਹਿਣ ਦਾ, ਸੋਚਾਂ ਦੇ ਵਿੱਚ ਰਹਿਣ ਦਾ, ਕੁਝ ਨਾ ਕੁਝ ਵਿਚਾਰ ਸਾਡੇ ਅੰਦਰ ਚੱਲੀ ਜਾਂਦੇ ਫੁਰਨੇ, ਇਹ ਹੁਣ ਸਾਡਾ ਸੁਭਾਅ ਹੈ।
ਜਦੋਂ ਹੁਣ ਅਸੀਂ ਸਿਮਰਨ ਕਰਾਂਗੇ, ਸਾਡੇ ਅੰਦਰ ਇਹ ਗੁਰਮੰਤਰ ਵਸ ਜਾਏਗਾ, ਸਾਡੇ ਮਨ ਦਾ ਸੁਭਾਅ ਬਣ ਜਾਏਗਾ। ਫਿਰ ਕਹਿਣ ਦੀ ਲੋੜ ਨਹੀਂ ਪੈਂਦੀ ਵੀ ਸਿਮਰਨ ਕਰੋ, ਫਿਰ ਸਹਿਜ ਸੁਭਾਅ ਹੋਈ ਜਾਂਦਾ। ਇਹ ਹੋ ਕੇ ਫਿਰ ਸਾਨੂੰ ਦ੍ਰਿੜ ਹੋ ਜਾਂਦਾ। ਜਿਵੇਂ ਹੁਣ ਇਹ ਮਾਇਆ ਸਾਨੂੰ ਦ੍ਰਿੜ ਹੋਈ, ਇਹ ਵੀ ਇੱਕਦਮ ਨਹੀਂ ਦ੍ਰਿੜ ਹੋਈ, ਜਿਉਂ ਆਪਾਂ ਸੁਰਤ ਸੰਭਾਲੀ ਇਹਨੂੰ ਦ੍ਰਿੜ ਕਰਨਾ ਸ਼ੁਰੂ ਕੀਤਾ, ਉਹ ਹੁਣ ਇੰਨੀ ਦ੍ਰਿੜ ਹੋ ਗਈ ਵੀ ਸਾਨੂੰ ਮਿਹਨਤ ਦੀ ਲੋੜ ਥੋੜ੍ਹੀ। ਆਪਾਂ ਜੇ ਆਖੀਏ ਵੀ ਸਾਨੂੰ ਵਿਚਾਰ ਲੈਣ ਵਾਸਤੇ ਮਿਹਨਤ ਕਰਨੀ ਪੈਂਦੀ, ਮਿਹਨਤ ਥੋੜ੍ਹੀ ਤਾਂ ਆਪ ਮੁਹਾਰੇ ਚੱਲੀ ਜਾਂਦੀ। ਜਿਵੇਂ ਹੁਣ ਵਿਚਾਰ ਸਾਡੇ ਅੰਦਰ ਆਪ ਮੁਹਾਰੇ ਚੱਲਦੇ, ਇਸੇ ਤਰ੍ਹਾਂ ਹੀ ਜਦੋਂ ਅਸੀਂ ਗੁਰਮੰਤਰ ਨੂੰ ਦ੍ਰਿੜ ਕਰਾਂਗੇ, ਫੇਰ ਚਾਹੇ ਮੁਖ ਤੋਂ ਆਪਾਂ ਨਾ ਵੀ ਬੋਲੀਏ, ਜਿਵੇਂ ਸਾਡੇ ਅੰਦਰ ਵਿਚਾਰ ਚੱਲਦੇ, ਫਿਰ ਇਸੇ ਤਰ੍ਹਾਂ ਹੀ ਸਾਡੇ ਅੰਦਰ ਗੁਰਮੰਤਰ ਚੱਲਣ ਲੱਗ ਜੇ, ਸਿਮਰ ਚੱਲਣ ਲੱਗ ਜੇ। ਇਸ ਵਾਸਤੇ ਮਹਾਰਾਜ ਕਹਿੰਦੇ ਵੀ ਵੱਧ ਤੋਂ ਵੱਧ ਇਹ ਸਿਮਰਨ ਕਰੋ, ਗੁਰਬਾਣੀ ਗੁਰੂ ਨੂੰ ਪੜ੍ਹ ਕੇ ਵਿਚਾਰੋ, ਖੋਜੋ ਅਤੇ ਵੱਧ ਤੋਂ ਵੱਧ ਆਪਾਂ ਸਤਿ ਸੰਗਤ ਕਰਨੀ ਹੁੰਦੀ। ਜਿੰਨੀ ਵੀ ਆਪਾਂ ਸੰਗਤ ਕਰਦੇ, ਉਨਾ ਹੀ ਆਪਾਂ ਨੂੰ ਲਾਭ ਹੁੰਦਾ, ਲਾਹਾ ਹੁੰਦਾ। ਬਾਕੀ ਗੁਰਮੁਖ ਪਿਆਰੇ, ਜੋ ਗੁਰਬਾਣੀ ਆਪਣੀ ਕਾਇਆ ਦੀ ਖੋਜ ਹੈ, ਇਹ ਸਾਰੀ ਖੋਜ ਗੁਰਬਾਣੀ ਗੁਰੂ ਦੁਆਰਾ ਚੱਲ ਰਹੀ। ਜੋ ਆਪਣਾ ਖੋਜ ਕੇਂਦਰ ਹੈ ਗੁਰਦੁਆਰਾ ਪ੍ਰਭ ਮਿਲਣੇ ਕਾ ਚਾਉ, ਬ੍ਰਹਮ ਗਿਆਨ ਕੇਂਦਰ, ਰੌਲੀ ਰੋਡ, ਮੋਗਾ। ਇਸ ਦੇ ਬਾਨੀ ਹਨ ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਤਰਮਾਲਾ। ਹੁਣ ਸੇਵਾ ਨਿਭਾ ਰਹੇ ਮੌਜੂਦਾ ਮੁਖੀ ਭਾਈ ਸਾਹਿਬ ਭਾਈ ਦਲਵੀਰ ਸਿੰਘ ਜੀ ਤਰਮਾਲਾ। ਗੁਰਬਾਣੀ ਗੁਰੂ ਦੁਆਰਾ ਇਹ ਸਾਰੀ ਖੋਜ ਚੱਲਦੀ ਵੀ ਕਿਵੇਂ ਆਪਾਂ ਮਾਲਕ ਤੋਂ ਵਿਛੜੇ ਤੇ ਕਿਵੇਂ ਹੁਣ ਆਪਾਂ ਜਿਉਂਦੇ ਜੀ ਮਾਲਕ ਦੇ ਨਾਲ ਫਿਰ ਮਿਲਾਪ ਕਰਨਾ। ਇਹ ਹੋ ਕੇ ਆਪਾਂ ਨੂੰ ਸਾਰਿਆਂ ਨੂੰ ਇਹ ਹੁਕਮ ਹੈ ਵੀ ਜਿੱਥੇ ਆਪਾਂ ਦੇਹ ਛੱਡਣ ਤੋਂ ਮਗਰੋਂ ਜਾਣਾ, ਉੱਥੇ ਆਪਾਂ ਜਿਉਂਦੇ ਜੀ ਪਹਿਲਾਂ ਪਹੁੰਚਣਾ ਹੁੰਦਾ। ਉਹ ਤਾਂ ਹੀ ਪਹੁੰਚਾਂਗੇ ਜੇ ਅਸੀਂ ਮਰਨਾ ਸਿੱਖਾਂਗੇ। ਤਾਂ ਜਿਵੇਂ ਜਿੱਥੇ ਜੀ ਮਰ ਕੇ ਜਾਂਦਾ, ਆਪਾਂ ਨੂੰ ਕਹਿੰਦੇ ਵੀ ਪਹਿਲਾਂ ਉੱਥੇ ਜਾਓ, ਉਹਦੇ ਵਾਸਤੇ ਸਾਨੂੰ ਮਰਨਾ ਪਏਗਾ, ਫੇਰ ਹੀ ਉੱਥੇ ਜਾਵਾਂਗੇ। ਅਤੇ ਉਹ ਮਰਨਾ ਕਿਵੇਂ ਹੈ? ਮਰਨਾ ਹੈ ਸ਼ਬਦ ਦੁਆਰਾ। ਅਤੇ ਆਪਾਂ ਨੂੰ ਕਹਿੰਦੇ ਵੀ ਜੇ ਤੁਹਾਨੂੰ ਨਹੀਂ ਆਉਂਦਾ ਤਾਂ ਫਿਰ ਤੁਸੀਂ ਸਿੱਖ ਲਓ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਉਜਲ ਸਦਾ ਸੁਖੀ ਨਾਨਕ ਸਿਮਰਤ ਏਕ। ਬਈ ਜੇ ਹੁਣ ਅਸੀਂ ਸਿੱਖ ਲਾਂਗੇ ਤੇ ਸਾਡਾ ਮੁਖ ਜਿਹੜਾ ਉਹ ਸਦਾ ਲਈ ਉਜਲ ਹੋ ਜਾਏਗਾ। ਇਸ ਵਾਸਤੇ ਫਿਰ ਇਹ ਆਪਾਂ ਵੱਧ ਤੋਂ ਵੱਧ ਸੰਗਤ ਕਰਕੇ ਆਪਣੇ ਜੀਵਨ ਦਾ ਲਾਹਾ ਖੱਟਣਾ ਹੁੰਦਾ। ਬਾਕੀ ਜੋ ਆਪਣਾ ਸਮਾਗਮ ਹੈ ਬੰਦੀ ਛੋੜ ਦਿਵਸ ਅਠਾਈ ਤਰੀਕ ਦਿਨ ਸ਼ਨੀਵਾਰ ਦਾ, ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਇਹ ਸਮਾਗਮ ਚੱਲਣੇ ਨੇ, ਜਿਹਦੇ ਵਿੱਚ ਢਾਡੀ ਵਾਰਾਂ, ਕੀਰਤਨ, ਕਵੀਸ਼ਰੀ ਅਤੇ ਗੁਰਮੁਖ ਪਿਆਰੇ ਆਪਾਂ ਨੂੰ ਗੁਰਬਾਣੀ ਗੁਰੂ ਦੁਆਰਾ ਜੋ ਸਾਡੇ ਮਨ ਬੰਦੀਖਾਨੇ ਵਿੱਚ ਬੰਦ ਕੀਤੇ ਹੋਏ ਨੇ ਕਾਲ ਨੇ, ਕਿਵੇਂ ਇਹਨਾਂ ਨੂੰ ਬੰਦੀਖਾਨੇ ਵਿੱਚੋਂ ਆਜ਼ਾਦ ਕਰਾਉਣਾ, ਉਹ ਆਪਾਂ ਨੂੰ ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਦਲਵੀਰ ਸਿੰਘ ਜੀ ਸਾਰਾ ਭੇਤ ਦੇਣਗੇ। ਸੋ ਇਹਨਾਂ ਸਮਾਗਮਾਂ ਦੇ ਵਿੱਚ ਵੀ ਪਹੁੰਚ ਕੇ ਆਪਾਂ ਸੰਗਤ ਕਰਕੇ ਵੱਧ ਤੋਂ ਵੱਧ ਆਪਣੇ ਜੀਵਨ ਦਾ ਲਾਹਾ ਖੱਟਣਾ। ਬਾਕੀ ਜਿੰਨੀ ਵੀ ਆਪਾਂ ਵਿਚਾਰ ਕੀਤੀ ਹੈ, ਕਿਸੇ ਵੀ ਗੁਰਮੁਖ ਨੂੰ ਕਿਤੋਂ ਸਮਝ ਨਾ ਲੱਗੀ ਹੋਵੇ ਜਾਂ ਆਪਣੇ ਮਨ ਦੇ ਵਿੱਚ ਕਈ ਵਾਰੀ ਕੋਈ ਸਵਾਲ ਹੁੰਦਾ ਹੈ, ਉਹ ਤੁਸੀਂ ਹੁਣ ਕੋਈ ਵੀ ਸਵਾਲ ਹੈ ਜੋ ਆਪਣੇ ਮਨ ਦੇ ਵਿੱਚ, ਕਿਉਂਕਿ ਆਪਾਂ ਕੋਈ ਸ਼ੰਕਾ ਨਹੀਂ ਰੱਖਣੀ ਹੁੰਦੀ। ਮਹਾਰਾਜ ਕਹਿੰਦੇ ਜੋ ਵੀ ਮਨ ਦੀ ਸ਼ੰਕਾ ਹੈ ਉਹ ਜਾਂ ਤੁਸੀਂ ਗੁਰਬਾਣੀ ਗੁਰੂ ਤੋਂ ਪੁੱਛ ਕੇ ਨਿਵਰਤ ਕਰੋ, ਜਾਂ ਫਿਰ ਜਦੋਂ ਆਪਾਂ ਸੰਗਤ ਰੂਪ ਦੇ ਵਿੱਚ ਸਾਰੇ ਇਕੱਤਰ ਹੁੰਦੇ ਹਾਂ ਵੀ ਸੰਗਤ ਰੂਪ ਦੇ ਵਿੱਚ ਵਿਚਾਰ ਕਰਕੇ ਉਹ ਸ਼ੰਕੇ ਨੂੰ ਨਿਵਰਤ ਕਰੋ। ਫਰਮਾਉਂਦੇ ਨੇ ਅੰਤਰ ਕੀ ਗਤ ਜਾਣੀਏ ਗੁਰ ਮਿਲਿਆ ਸ਼ੰਕ ਉਤਾਰ। ਵੀ ਕੋਈ ਵੀ ਆਪਾਂ ਜੇ ਮਨ 'ਚ ਸ਼ੰਕਾ ਹੈ, ਉਹ ਸ਼ੰਕਾ ਸਾਡੇ ਮਨ ਨੂੰ ਅੱਗੇ ਨਹੀਂ ਜਾਣ ਦਿੰਦਾ। ਫਿਰ ਉਹ ਸ਼ੰਕੇ ਨੂੰ ਆਪਾਂ ਨਿਵਰਤ ਕਰਨਾ ਹੁੰਦਾ, ਆਪਾਂ ਵਿਚਾਰ ਕਰਨੀ ਹੁੰਦੀ। ਇਸੇ ਵਾਸਤੇ ਹੀ ਆਪਾਂ ਸੰਗਤ ਰੂਪ ਦੇ ਵਿੱਚ ਸਾਰੇ ਇਕੱਤਰ ਹੁੰਦੇ ਹਾਂ। ਮਹਾਰਾਜ ਕਹਿੰਦੇ ਜਦ ਤੱਕ ਆਪਾਂ ਇਸ ਸੰਸਾਰ 'ਚ ਰਹਿਣਾ ਹੈ ਵੀ ਕੁਝ ਸੁਣੋ ਤੇ ਕੁਝ ਆਖੋ। ਫਰਮਾਉਂਦੇ ਨੇ ਜਬ ਲਗ ਦੁਨੀਆ ਰਹੀਏ ਨਾਨਕ ਕਿਛ ਸੁਣੀਏ ਕਿਛ ਕਹੀਏ। ਵੀ ਕੁਝ ਸੁਣੋ ਤੇ ਕੁਝ ਆਖੋ, ਇਹਦੇ ਨਾਲ ਸਾਨੂੰ ਗਿਆਨ ਹੁੰਦਾ, ਸੋਝੀ ਆਉਂਦੀ, ਸਾਡੇ ਗਿਆਨ 'ਚ ਵਾਧਾ ਹੁੰਦਾ, ਸਾਡੇ ਜੀਵਨ ਦਾ ਜੋ ਅਸਲ ਮਕਸਦ ਸਾਨੂੰ ਭੇਤ ਆਉਂਦਾ ਤੇ ਫਿਰ ਸਾਡਾ ਮਨ ਅੱਗੇ ਚੱਲਦਾ ਹੈ। ਸੋ ਗੁਰਮੁਖ ਪਿਆਰਿਓ, ਇੰਨੀਆਂ ਬੇਨਤੀਆਂ, ਇੰਨੇ ਵਿਚਾਰ ਕਰਦਿਆਂ ਹੋਇਆਂ ਜੇ ਕੋਈ ਐਸਾ ਸ਼ਬਦ ਬੋਲਿਆ ਗਿਆ ਹੋਵੇ, ਸੰਗਤ ਅਤੇ ਸਤਿਗੁਰੂ ਬਖਸ਼ਣ ਯੋਗ ਨੇ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਪ੍ਰਸ਼ਾਦਾ ਇੱਥੇ ਛਕਾ ਦਿਓ।